ਜੀਜਾ ਸਾळा ਕਾਲਾ ਮਾळा ਬਸਾਹੀ ਚਲੀ ਗਿਆ ਹੋਰ ਕੀ ਕਰੀ ਤੇ ਕੁਦਰਤ ਬਹੁਤ ਬਲਵਾਨ ਹੈ ਜੀ ਪ੍ਰਮਾਤਮਾ ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ ਦੇਖ ਹੀ ਰਹੇ ਹੋਗੇ ਅੱਜ ਕੱਲ ਤੁਸੀਂ ਟੀਵੀ ਤੇ ਵਕਤ ਰਾਜਾਂ ਤੋਂ ਭੀਖ ਮੰਗਾ ਦਿੰਦਾ ਹੈ ਵਕਤ ਪੁਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਵਕਤ ਬਖਤ ਬਹੁਤ ਵੱਡੀ ਚੀਜ਼ ਹੈ ਜੀ ਦਰੀਏ ਮਾਰਾਇ ਤੂੰ ਉੱਚੇ ਬੋਲਣਾ ਬੋਲੀਏ ਕਰਤਾ ਰੋਂ ਦਰੀਏ ਜੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ ਪਾਏ ਵੀ ਐ ਪਰ ਅੱਜ ਦੇ ਕੰਮ ਹੀ ਨਹੀਂ ਕੀਤੇ ਲੋਕਾਂ ਨੂੰ ਟਿੱਚ ਸਮਝਿਆ ਟਿੱਚ ਲੋਕ ਕਹਿੰਦੇ ਚਲੋ ਕੋਈ ਨਹੀਂ ਪਬਲਿਕ ਹੈ ਜੀ ਚੁੱਪ ਰਹੇ 5 ਸਾਲ ਬੁੱਲਾ ਨੂੰ ਜਿੰਦੇ ਲਾ ਲੈਣ 10 ਸਾਲ ਦਿਲ ਤੇ ਪੱਥਰ ਰੱਖ ਲੈਣ 15 ਸਾਲ ਘੁੱਟ-ਕੁੱਟ ਕੇ ਜਿਉਂ ਲੈਣ 20 ਸਾਲ ਪਰ 20 ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜਦੀ ਹੈ ਨਾ ਫਿਰ 20 ਸਾਲਾਂ ਦਾ ਸਹਾਰਬ 20 ਮਿੰਟਾਂ 'ਚ ਲੈ ਲੈਂਦੀ ਹੈ ਜਨਾਬ ਇਹ ਪਬਲਿਕ ਹੈ ਪਬਲਿਕ ਇਹ ਲੋਕ ਨੇ ਪਹਿਲਾ ਸਰਕਾਰੀ ਡਿਗਰੀ ਕਾਲਜ ਹੈ ਬੱਲੂਆਣੇ 'ਚ ਔਰ ਸਭ ਤੋਂ ਮੈਂ ਪਾਰਲੀਮੈਂਟ ਚ ਵੀ ਇਹ ਗੱਲ ਬੋਲੀ ਸੀ ਜਦੋਂ ਮੈਂ ਐਮਪੀ ਹੁੰਦਾ ਸੀ ਕਿ ਜਦੋਂ ਵਿੱਦਿਅਕ ਅਦਾਰੇ ਦੂਰ ਹੋਵੇ ਪਿੰਡ ਤੋਂ ਕੋਈ ਸਕੂਲ ਜਾਂ ਕਾਲਜ ਦੂਰ ਹੋਵੇ ਸਭ ਤੋਂ ਵੱਧ ਭੁਗਤਣਾ ਪੈਂਦਾ ਉਸ ਇਲਾਕੇ ਦੀਆਂ ਕੁੜੀਆਂ ਨੂੰ ਮਾਪੇ ਕਹਿੰਦੇ ਬਸ ਜਿੰਨੇ ਸਾਡੇ ਪਿੰਡ ਚ ਪੜ੍ਹ ਲਈ ਪੜ੍ਹ ਲਈ ਅਸੀਂ ਦੂਰ ਨਹੀਂ ਭੇਜਣਾ ਨਾ ਕੋਈ ਜਾਣ ਦਾ ਸਾਧਨ ਹੈ ਕਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਟਰਾਲੀਆਂ ਤੇ ਕਦੇ ਕਿਸੇ ਤੋਂ ਅੱਜ ਨੇ ਵੀਆਂ ਤੋਂ ਰਾਈਡ ਮੰਗਦੀਆਂ ਜ਼ਮਾਨਾ ਕਲਯੁਗ ਦਾ ਚੱਲ ਰਿਹਾ ਹੈ ਤਾਂ ਲੋਕ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਅਸੀਂ ਨਹੀਂ ਪੜਾਉਣੀ ਕੁੜੀ ਅੱਜ ਤਾਂ ਹਟਾ ਲੈਣੀਆਂ ਇੰਟੈਲੀਜੈਂਟ ਕੁੜੀਆਂ ਜਿਹੜੀਆਂ ਫਸਟ ਆਉਂਦੀਆਂ ਰਹੀਆਂ ਇਲਾਕੇ 'ਚੋਂ ਜਾਂ ਜ਼ਿਲ੍ਹੇ 'ਚੋਂ ਜਾਂ ਪੰਜਾਬ 'ਚੋਂ ਉਹਨਾਂ ਨੂੰ ਵੀ ਹਟਾ ਲੈਂਦੇ ਸਨ ਕਾਰਨ ਕੀ ਜੀ ਨੇੜੇ ਤੇੜੇ ਕੋਈ ਵਿਦਿਅਕਦਾਰਾ ਨਹੀਂ ਹੈਗਾ ਇੱਥੇ ਜ਼ਿਆਦਾਤਰ ਬਿਸ਼ਨੋਈ ਸਮਾਜ ਦੇ ਲੋਕ ਰਹਿੰਦੇ ਆ 10ਵੀਂ ਜਾਂ 12ਵੀਂ ਕਰਕੇ ਕੁੜੀਆਂ ਵਿਆਹ ਦਿੰਦੇ ਆ ਕਾਰਨ ਜਮਲੋਟ ਜਾਓ ਪੜਾਉਣ ਬੀਏ ਕਰਾਉਣ ਵਾਸਤੇ ਸੰਗਰੀਆ ਜਾਓਗੇ ਅਬੋਰ ਜਾਓਗੇ ਇੱਧਰ ਜਾਓਗੇ ਨਹੀਂ ਮਾਪੇ ਨਹੀਂ ਜਾਂਦੇ ਕਿਉਂਕਿ ਜ਼ਮਾਨਾ ਖਰਾਬ ਜੇ ਤੁਹਾਡੇ ਘਰੇ ਹੀ ਕਾਲਜ ਹੋਵੇ ਜੇ ਤੁਹਾਡੀ ਦੇਖਰੇਖ ਅੱਖਾਂ ਦੇ ਸਾਹਮਣੇ ਤੁਹਾਡਾ ਬੱਚਾ ਪੜ ਰਿਹਾ ਹੋਵੇ ਉਸੀ ਬੱਚੇ ਨੂੰ ਕਿਉਂ ਨਹੀਂ ਪੜਾਉਂਗੇ ਕਿਹੜਾ ਮਾਪਾ ਨਹੀਂ ਚਾਹੁੰਦਾ ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਮੇਰੀ ਕੁੜੀ ਬੀਏ ਕਰੇ ਐਮਏ ਕਰੇ ਐਮਐਸਸੀ ਕਰੇ ਬੀਕਾਮ ਕਰੇ ਡਾਕਟਰ ਬਣੇ ਇੰਜੀਨੀਅਰ ਬਣੇ ਅਫਸਰ ਬਣੇ ਕੌਣ ਨਹੀਂ ਚਾਹੁੰਦਾ ਜੀ ਸਿਰਫ ਇੰਨਾ ਵਾਲੀ ਬਣ ਠੇਕਾ ਲੈਣਾਂ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜਾਉਣ ਦਾ ਆਮ ਆਦਮੀ ਪਾਰਟੀ ਦਾ ਨਿਸ਼ਾਨਾ ਹੈ ਮਿਸ਼ਨ ਹੈ ਗਿੱਲੀ ਚਰਵਿੰਦ ਕੇਜਰੀਵਾਲ ਕਰ ਰਿਹਾ ਹੈ ਉਹੀ ਪਾਰਟੀ ਹੈ ਉਹੀ ਸਾਰੀ ਸੋਚ ਹੈ ਅਸੀਂ ਪੰਜਾਬ 'ਚ ਕਰ ਰਹੇ ਆਂ ਦਿੱਲੀ ਦੇ ਵਿੱਚ 2.5 ਲੱਖ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਚ ਲਾਤੇ ਲੋਕਾਂ ਨੇ ਐਨੇ ਵਧੀਆ ਸਰਕਾਰੀ ਸਕੂਲ ਬਣਾਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਸਰਕਾਰੀ ਤੇ ਯਕੀਨ ਹੋਈ ਹੋ ਗਿਆ ਤਾਂ ਹੋ ਗਿਆ ਫਿਰ ਕੋਈ ਟੈਲੈਂਟ ਦੀ ਕਮੀ ਨਹੀਂ ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ ਪ੍ਰਿੰਸੀਪਲ ਸਾਹਿਬ ਖੜੇ ਨੇ ਬੜਾ ਵਧੀਆ ਸਟਾਫ ਹੋਊਗਾ ਸਾਰਾ ਕੁਝ ਮਿਲੂਗਾ ਇੱਥੋਂ ਪੜ ਕੇ ਬੱਚੇ ਅਫਸਰ ਬਣਨਗੇ ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ ਮੇਰੇ ਬਤੀ ਦੰਦ ਨੇ ਔਰ ਕੋਈ ਪੀਲਾ ਕਾਰਡ ਕੋਈ ਨੀਲਾ ਕਾਰਡ ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ ਤੁਹਾਡੀ ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ ਜੇ ਉਹਨਾਂ ਨੂੰ ਪੜਾ ਲਈਏ ਉਹ ਪੜ ਕੇ ਅਫਸਰ ਬਣ ਜਾਣ ਤਾਂ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ ਇਹ ਮੈਂ ਕਹਿ ਕੇ ਜਾਣਾ ਸਿਰਾਂ ਦੇ ਉੱਤੇ ਮੈਂ ਜਾਣਦਾ ਮੈਂ ਤਾਂ ਪਿੰਡਾਂ ਚੋਂ ਆਇਆ ਹੋਇਆ ਜੀ ਮੈਂ ਵੀ ਹੁਣ ਵੀ ਪਿੰਡ ਜਾਂਦਾ ਜਦੋਂ ਚਾਚੀਆਂ ਤਾਈਆਂ ਇਹਨੇ ਸਾਡੀਆਂ ਉਹ ਸਾਡੇ ਜਿਹੜੇ ਖੇਤਾਂ 'ਚ ਕੰਮ ਕਰਦੇ ਇਨੂ ਨਾਲ ਨਾ ਇਨੂ ਨਾਲ ਇੱਥੇ ਗੰਜ ਪੈ ਗਏ ਚਾਚੀਆਂ ਤਾਈਆਂ ਦੇ ਬਾਲ ਉੱਡ ਗਏ ਇਨੂ ਨਾਲ 24 ਘੰਟੇ ਇਨੂ ਰਹਿੰਦਾ ਤੜਕੇ ਗੋਹੇ ਵਾਲਾ ਬੱਠਲ ਦੁਪਹਿਰੇ ਲੱਕੜਾਂ ਵਾਲੀ ਪੰਡ ਪਿਛਲੇ ਜੇ ਪੈਰ ਚੜਹੀ ਵਾਲੀ ਪੰਡ ਇਨੂ ਰਹਿੰਦਾ ਇੱਥੇ ਇਨੂ ਇਹਨਾਂ ਨੂੰ ਪੁੱਛ ਕੇ ਦੇਖਿਓ ਸੁਖਵੀਰ ਬਦਲ ਹੋ ਰਾਨ ਆ ਕੈਪਟਨ ਮਨਿੰਦਰ ਨੂੰ ਇਨੂ ਕੀ ਹੁੰਦਾ ਪਤਾ ਹੀ ਨਹੀਂ ਨੰ ਕਦੇ ਗਰੀਬੀ ਹੰਡਾਈ ਹੋਵੇ ਪਿੰਡੇ ਤੇ ਪਤਾ ਲੱਗੇ ਇਹ ਇਨੋ ਤਾਂ ਕਹਿੰਦੇ ਨੇ ਕਿ ਇਨੋ ਜਿਹੜੀ ਜ਼ੁਨਟੇ ਖਰਾਬ ਹੁੰਦਾ ਮਿੱਟੇ ਡੇਰਾ ਹੋ ਜਾਏ ਇਨੋ ਇਨੂ ਨਹੀਂ ਪਤਾ ਇਹਨਾਂ ਨੂੰ ਕਦੇ ਕਿਸੇ ਨੂੰ ਬੱਠਲ ਚਕਾਇਆ ਹੋਵੇ ਕਦੇ ਭਰੀ ਚਕਾਈ ਹੋਵੇ ਤਾਂ ਪਤਾ ਲੱਗੇ ਗਰੀਬੀ ਦੇਖੀਆ ਹੁਣ ਤਾਂ ਪਤਾ ਲੱਗੇ ਮਾਂ ਰੁਗ ਲਾਉਂਦੀ ਹੋਵੇ ਭੈਣ ਤੇ ਭਾਈ ਮੂਰੋ ਮਸ਼ੀਨ ਕੇੜਦੇ ਹੋਣ ਟੋਕੇ ਵਾਲੀ ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ ਇਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਮਹਿਲਾ ਚ ਜੰਮੇ ਆ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮੇ ਆ ਇਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਇਹਨਾਂ ਨੂੰ ਕੀ ਪਤਾ ਕਾਲਜ ਕੀ ਹੁੰਦੇ ਨੇ ਇੱਥੇ ਸੁੱਖ ਚੈਨ ਚ ਕਾਲਜ ਖੁੱਲ ਗਏ ਇਹਨਾਂ ਨੂੰ ਕੀ ਪਤਾ ਕੀ ਹੋ ਗਿਆ ਇਹ ਤਾਂ ਪਹਾੜਾਂ ਵਾਲੇ ਕਾਲਜਾਂ ਚ ਪੜ੍ਹੇ ਨਹੀਂ ਤਾਂ ਪੜ੍ਹੇ ਹੀ ਨਹੀਂ ਇੱਥੇ ਜੋ ਪੜੇ ਨੇ ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਵੈਸੇ ਤਾਂ ਸਭ ਲਈ ਲਾਡ ਹੈ ਪਰ ਕਿਉਂਕਿ ਬਹੁਤ ਆਤ ਬਿਸ਼ਨੋਈ ਸਮਾਜ ਦੀ ਹੈ ਉਹਨਾਂ ਦੀਆਂ ਬੱਚੇ ਬੱਚੀਆਂ ਇੱਥੋਂ ਪੜ ਕੇ ਅਫਸਰ ਬਣਨੇ ਆ ਅਫਸਰ ਬਣਨਗੇ ਤਾਂ ਚਿੰਗ ਲੱਗਦੀ ਹੈ ਦੀਵੇ ਨਾਲ ਜਿਵੇਂ ਕਹਿੰਨਾ ਜੋਤ ਨਾਲ ਜੋਤ ਜਗਦੀ ਹੈ ਹੋਰ ਅਫਸਰ ਬਣਨਗੇ ਤਰੇ ਪੁੱਛ ਕੇ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ ਕਿਹੜਾ ਪੇਪਰ ਦਿੱਤਾ ਸੀ ਹੋਰ ਅਫਸਰ ਬਣਨਗੇ ਨੌਕਰੀਆਂ ਦੇਣ ਵਾਲੇ ਪਾਸਿਓ ਆ ਤੁਹਾਡਾ ਪੁੱਤ ਖੜਾ ਹੈ 50000 ਨੌਕਰੀਆਂ ਦੇ ਕਿ ਤੁਹਾਡੇ ਸਾਹਮਣੇ ਖੜਾ ਜੀ ਪਰ 55000 ਨੌਕਰੀਆਂ ਹੋ ਗਈਆਂ 50000 ਸਰਕਾਰੀ ਨੌਕਰੀਆਂ 1 ਰੁਪਈਆ ਵੀ ਕਦੇ ਕਿਸੇ ਤੋਂ ਲਿਆ ਹੋਵੇ ਬੰਦਾ ਖੜਾ ਹੋ ਕੇ ਮੈਨੂੰ ਕਹਦੇ ਜੀ ਵੀ 1 ਰੁਪਈਆ ਆ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ ਇੱਕ ਪਿੰਡ 'ਚ 700 ਨੌਕਰੀਆਂ ਡੰਗਰ ਖੇੜਾ ਪਿੰਡਾ ਨਾਮ ਬਦਲੋ ਯਾਰ ਸਾਰਾ ਪਿੰਡ ਮਾਸਟਰਾਂ ਦੇ ਨਾਮ ਡੰਗਰ ਖੇੜਾ ਐ ਇਹ ਮੈਨੂੰ ਦਿਓ ਅਰਜੀਏ ਹਾਂ ਇਹ ਬਦਲੀਏ ਯਾਰ ਉਹਦਾ ਨਾਮ ਅਧਿਆਪਕ ਖੇੜਾ ਰੱਖੋ ਹਾਂ ਪਤਾ ਨਹੀਂ ਕਿੱਥੋਂ ਸੰਤ ਸਮਝਦੇ ਕੱਖ ਨਹੀਂ ਐ ਸਾਨੂੰ ਨਹੀਂ ਕੁਝ ਸਮਝਦੇ ਸੀ ਆਪਾਂ ਪ੍ਰੋਸੈਸ ਚਲਾਵਾਂਗੇ ਸੈਂਟਰ ਤੋਂ ਕਰੋਨਾ ਪੈਂਦਾ ਹੁੰਦਾ ਇਹ ਨਾਮ ਬਦਲੀ ਮਤਲਬ ਬਿਲਕੁਲ ਕਰਾਵਾ ਹੋਰ ਵੀ ਆਲੇ-ਦਾਲੇ ਜਿਹੜੇ ਤੁਹਾਡੇ ਪਿੰਡ ਇੱਧਰ ਹੈਗੇ ਨਾ ਕਟਿਆ ਵਾਲੀ ਝੋਟਿਆ ਵਾਲੀ ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲੋ ਪ੍ਰਾਣੇ ਮੋੜੀਆਂ ਗੱਡੀਆਂ ਹੋਈਆਂ ਨੇ ਜੀ ਉਦੋਂ ਜਿਵੇਂ ਹੋ ਗਿਆ ਹੁਣ ਤਾਂ ਠੀਕ ਕਰ ਲਈਏ ਕਿਤੇ ਕੋਈ ਪੋਜ਼ਿਟਿਵ ਨਾਮ ਰੱਖੀਏ ਹੈ ਨਾ ਹੁਕਮ ਅਗਲਾ ਦੱਸ ਵੀ ਨਹੀਂ ਸਕਦਾ ਕਿ ਕੁੜੀ ਕਿੱਥੇ ਮੰਗੀ ਹੈ ਡੰਗਰ ਖੇੜੇ ਅੱਛਾ ਜੀ ਪਰ ਉੱਥੇ ਨਹੀਂ ਸਭ ਤੋਂ ਵੱਧ ਟੀਚਰ ਨੇ ਜੀ 700 ਟੀਚਰ ਇੱਕ ਪਿੰਡ ਦਾ 700 ਮਾਸਟਰ ਇੱਕ ਪਿੰਡ ਦਾ ਦੇਖੋ ਤੁਸੀਂ ਲਗਭਗ ਹਰ ਘਰ ਚੀ ਹੋ ਗਿਆ ਫਿਰ ਤਾਂ ਇਸ ਵਕਤ 250 ਵਿਦਿਆਰਥੀ ਨੇ ਇੱਥੇ ਔਰ ਖੁਸ਼ੀ ਦੀ ਗੱਲ ਇਹ ਹੈ ਮੈਨੂੰ ਪ੍ਰਿੰਸੀਪਲ ਸਾਹਿਬ ਨੇ ਦੱਸਿਆ 99 ਮੁੰਡੇ ਨੇ ਔਰ ਬਾਕੀ 100 51 ਕੁੜੀਆਂ ਨੇ ਕੁੜੀਆਂ ਦੀ এডਿਕੇਸ਼ਨ ਬਹੁਤ ਜ਼ਰੂਰੀ ਹੈ ਜੀ ਉਹ ਕਹਿੰਦੇ ਅਜੇ ਇੱਕ ਧੀ ਪੜ ਗਈ ਸਮਝ ਲਓ ਕਈ ਖਾਨਦਾਨ ਪੜ ਗਏ ਉਨੇ ਗਾੜਾ ਖਾਨਦਾਨ ਵੀ ਪੜਾ ਦੇਣਾ ਅੱਗੇ ਜਿੱਥੇ ਜਾਊਗੇ ਉਹ ਸੋ ਸਾਡੀਆਂ ਧੀਆਂ ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ ਹਰ ਫੀਲਡ ਦੇ ਵਿੱਚ ਨੰਬਰ ਵੱਧ ਤੋਂ ਵੱਧ ਲੈ ਕੇ ਆ ਰਹੀਆਂ ਨੇ ਸੋ ਨੌ ਸਮੀਆਂ ਰੈਗੂਲਰ ਇੱਥੇ ਹੈਗੀਆਂ ਨੇ ਤੇ 28 ਕਮਰੇ ਨੇ ਕੰਟੀਨ ਹੈ ਤੇ ਹੁਣ ਇਹਦੇ ਵਿੱਚ ਜਿੰਨੇ ਵੀ ਬੱਚੇ ਜਿਉਂ-ਜਿਉਂ ਵਾਧਦੇ ਜਾਣਗੇ ਉਹ ਸਾਬਨ ਵਾਲਾ ਸੀ ਪ੍ਰੋਫੈਸਰ ਲੈਕਚਰਰ ਜਾਂ ਦੂਜੇ ਜਿਹੜਾ ਸਟਾਫ ਉਹ ਵੀ ਵਧਾਉਂਦੇ ਜਾਵਾਂਗੇ ਜੇ ਕਾਲਜ ਬਣਾਵਾਂਗੇ ਤਾਂ ਪ੍ਰੋਫੈਸਰ ਚਾਹੀਦੇ ਆ ਤਾਂ ਸਾਨੂੰ ਦਰਜਾ ਚਾਰ ਕਰਮਚਾਰੀ ਵੀ ਚਾਹੀਦੇ ਆ ਸਾਨੂੰ ਕਲਰਕ ਵੀ ਚਾਹੀਦੇ ਆ ਜੇ ਹਸਪਤਾਲ ਬਣਾਵਾਂਗੇ ਤਾਂ ਡਾਕਟਰ ਚਾਹੀਦੇ ਆ ਨਰਸਾਂ ਚਾਹੀਦੀਆਂ ਜੇ